ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਆਂ ਛੋਲੇ ਬਣਾਉਣ, ਚਿੱਟੇ ਛੋਲੇ, ਜਿਹਨੂੰ ਆਪਾਂ ਬੱਗੇ ਛੋਲੇ, ਚਿੱਟੇ ਛੋਲੇ ਕਹਿੰਦੇ ਆ ਨਾ, ਉਹ ਵਾਲੇ। ਤੇ ਇਹਦੇ ਲਈ ਆਪਾਂ ਪਾਉਂਦੇ ਆ ਕੁੱਕਰ 'ਚ ਪਾਣੀ ਤੇ ਇਹਨਾਂ ਨੂੰ ਰੱਖਦੇ ਆ ਉਬਲਣਾ। ਤੇ ਇਹ ਆਪਾਂ ਉਬਲਣ ਵਾਸਤੇ ਰੱਖ ਦਿੰਦੇ ਆ ਹੁਣ ਤੇ ਇਹਨਾਂ ਦੀਆਂ ਮਰਵਾਵਾਂਗੇ ਪੰਜ ਸੀਟੀਆਂ। ਕੁੱਕਰ 'ਚ ਪਾ ਲਿਆ ਇੰਨਾ ਕੁ ਪਾਣੀ ਤੇ ਥੋੜ੍ਹਾ ਜਿਹਾ ਪਾਤਾ ਅੱਧਾ ਚਮਚਾ ਨਮਕ ਦਾ, ਲੂਣ ਜਾਣੀ ਕਿ। ਤੇ ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ ਤੇ ਪੰਜ ਸੀਟੀਆਂ ਵੱਜ ਜਾਣਗੀਆਂ ਤੇ ਫਿਰ ਇਹ ਉਬਲ ਜਾਣਗੇ ਤੇ ਫਿਰ ਆਪਾਂ ਇਹਨੂੰ ਲਾਵਾਂਗੇ ਤੜਕਾ। ਤੇ ਸਿੰਮੂ ਕਹਿੰਦਾ ਮੈਨੂੰ ਨਾਲ ਬਣਾ ਕੇ ਦਿਓ ਪੂੜੀਆਂ। ਤੇ ਚਲੋ ਜੀ, ਆਪਾਂ ਦੇਖਦੇ ਹਾਂ, ਜੇ ਦਹੀਂ ਪਿਆ ਹੋਇਆ ਫਿਰ ਭਟੂਰੇ ਬਣਾ ਲਾਂਗੇ, ਨਹੀਂ ਤਾਂ ਫਿਰ ਅੱਜ ਛੋਲੇ ਤੇ ਪੂੜੀਆਂ ਬਣਾ ਦਾਂਗੇ। ਲਓ ਜੀ, ਆਪਣੇ ਆਹ ਛੋਲੇ ਉਬਲ ਗਏ ਨੇ। ਚਿੱਟੇ ਛੋਲਿਆਂ ਦੀ ਸਬਜ਼ੀ ਆਪਾਂ ਅੱਜ ਬਣਾਉਣੀ ਸੀਗੀ ਤੇ ਇਹ ਆਪਣੇ ਉਬਲ ਗਏ। ਤੇ ਇੱਧਰ ਆਪਾਂ ਜਿਹੜਾ ਮਸਾਲਾ ਆ ਉਹ ਗ੍ਰਾਈਂਡ ਕਰ ਲਿਆ। ਇਹਦੇ ਵਿੱਚ ਆਪਾਂ ਪਿਆਜ਼, ਲਸਣ, ਮਿਰਚਾਂ ਤੇ ਪਿਆਜ਼, ਲਸਣ, ਹਰੀਆਂ ਮਿਰਚਾਂ ਤੇ ਟਮਾਟਰ, ਚਾਰੇ ਚੀਜ਼ਾਂ ਇਕੱਠੀਆਂ ਪਾ ਲਈਆਂ ਨੇ। ਤੇ ਹੁਣ ਆਪਾਂ ਇਹਨੂੰ ਲਾਉਂਦੇ ਆ ਤੜਕਾ। ਤੇ ਆਪਾਂ ਇਹਦੇ ਵਿੱਚ ਗਰਮ ਮਸਾਲੇ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਗਰਮੀ ਆ ਬਹੁਤ ਜ਼ਿਆਦਾ। ਤੇ ਇਸ ਕਰਕੇ ਜਿਵੇਂ ਕੋਈ ਵੀ ਤੇਜ਼ ਪੱਤਾ ਜਾਂ ਉਸ ਤਰ੍ਹਾਂ ਦੀ ਕੋਈ ਵੀ ਗਰਮ ਮਸਾਲੇ ਵਾਲੀ ਹੋਰ ਚੀਜ਼ ਨਹੀਂ ਪਾਵਾਂਗੇ, ਸਿੰਪਲ ਹੀ ਸਬਜ਼ੀ ਬਣਨੀ ਹੈ। ਲਓ ਜੀ, ਆਪਾਂ ਮਸਾਲਾ ਭੁੱਜਣ ਵਾਸਤੇ ਰੱਖ ਦਿੱਤਾ ਤੇ ਇਹ ਹੁਣ ਆਪਣਾ ਮਸਾਲਾ ਭੁੱਜਣਾ ਸ਼ੁਰੂ ਹੋ ਗਿਆ ਤੇ ਇਹਨੂੰ ਲੱਗਣਗੇ ਕੋਈ 10 ਮਿੰਟ। ਆਪਾਂ ਮਸਾਲੇ ਨੂੰ ਭੁੰਨਾਂਗੇ ਐਨ ਜਾਲੀਦਾਰ ਪਰਫੈਕਟ। ਤੇ ਜਦੋਂ ਆਪਣਾ ਮਸਾਲਾ ਐਨ ਜਾਲੀਦਾਰ ਬਣ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ, ਲੂਣ, ਮਿਰਚ, ਮਿਰਚਾਂ ਤਾਂ ਹਰੀਆਂ ਪਾ ਲਈਆਂ, ਸੁੱਕੀਆਂ ਮਿਰਚਾਂ ਦੀ ਹੁਣ ਆਪਾਂ ਨੂੰ ਲੋੜ ਨਹੀਂ ਪੈਣੀ। ਜੇ ਲੋੜ ਪਈ ਤੇ ਆਪਾਂ ਮਤਲਬ ਕਿ ਉਹ ਜਿਹੜੀਆਂ ਕਸ਼ਮੀਰੀ ਮਿਰਚਾਂ ਹੁੰਦੀਆਂ ਵਾ, ਉਹ ਭਾਵੇਂ ਅੱਧਾ ਕੁ ਚਮਚਾ ਜਾਂ ਚਮਚੇ ਦਾ ਚੌਥਾ ਹਿੱਸਾ ਕਲਰ ਵਾਸਤੇ ਉਹ ਪਾ ਦਾਂਗੇ ਜੇ ਹੋਈਆਂ ਤਾਂ। ਤੇ ਨਹੀਂ ਤਾਂ ਵੈਸੇ ਗਰਮੀਆਂ ਦੇ ਵਿੱਚ ਜਿਵੇਂ ਸਿੰਪਲ ਸਬਜ਼ੀ, ਹੁਣ ਮੈਂ ਇਹਦੇ ਵਿੱਚ ਕੁਛ ਵੀ ਨਹੀਂ ਪਾਇਆ, ਨਾ ਲੌਂਗ, ਨਾ ਇਲਾਇਚੀ, ਨਾ ਤੇਜ਼ ਪੱਤਾ, ਜਦ ਕਿ ਆਪਾਂ ਚਿੱਟੇ ਛੋਲਿਆਂ ਦੀ ਸਬਜ਼ੀ ਵਿੱਚ ਇਹ ਸਭ ਕੁਛ ਪਾਉਂਦੇ ਹਾਂ। ਪਰ ਇਹ ਸਬਜ਼ੀ ਗਰਮੀਆਂ ਵਾਲੀ ਸਬਜ਼ੀ ਹੈ, ਬਿਲਕੁਲ ਸਿੰਪਲ ਤੇ ਸਾਦੇ ਤਰੀਕੇ ਦੇ ਨਾਲ ਆਪਾਂ ਇਹਦਾ ਮਸਾਲਾ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨ ਕੇ ਤਿਆਰ ਕਰ ਲੈਣਾ। ਤੇ ਇਸ ਮਸਾਲੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਪਾ ਦਾਂਗੇ ਲੂਣ, ਹਲਦੀ। ਇਹ ਆਪਣਾ ਮਸਾਲਾ ਗਿਆ ਹੈ ਭੁੱਜ ਤੇ ਇਹਦੇ ਵਿੱਚ ਹੁਣ ਆਪਾਂ ਲੂਣ ਤੇ ਹਲਦੀ ਪਾ ਤਾ, ਦੇਖੋ ਕਿਵੇਂ ਜਾਲੀਦਾਰ ਮਸਾਲਾ ਬਣਿਆ। ਇਹ ਆਪਣੇ ਮਸਾਲੇ ਭੁੱਜੇ ਦੀ ਨਿਸ਼ਾਨੀ ਹੈ, ਜਿਵੇਂ ਮੈਂ ਹਰ ਵਾਰੀ ਦੱਸਦੀ ਵੀ ਹੁੰਦੀ ਹਾਂ ਵੀ ਸਾਡੀ ਮਾਂ ਨੇ ਸਾਨੂੰ ਜਿਵੇਂ ਸਿਖਾਇਆ, ਅਸੀਂ ਉਸ ਤਰੀਕੇ ਨਾਲ ਹੀ ਅੱਗੇ ਦੱਸਦੇ ਹਾਂ। ਤੇ ਇਹ ਪਾਤਾ ਆਪਾਂ ਭੁੰਨਿਆ ਹੋਇਆ ਜੀਰਾ, ਕਿਉਂਕਿ ਜੀਰਾ ਆਪਾਂ ਦੂਸਰਾ ਪਾਉਂਦੇ ਨਹੀਂ ਗੇ, ਮਤਲਬ ਕੱਚਾ ਜੀਰਾ ਜਿਹੜਾ ਪਹਿਲਾਂ ਵਿੱਚ ਪਾਉਂਦੇ, ਚਾਹੇ ਉਹ ਭੁੱਜ ਹੀ ਜਾਂਦਾ ਵਾ, ਪਰ ਬੱਚਿਆਂ ਦਾ ਕਰਕੇ ਨਾ ਉਹ ਨਹੀਂ ਪਾਈਦਾ। ਤੇ ਆਹ ਹੈਗਾ ਸੀ ਥੋੜ੍ਹਾ ਜਿਹਾ ਮਸਾਲੇ ਖਤਮ ਹੋਇਆ ਪਿਆ ਵਾ, ਤੇ ਇਹ ਘਰ ਦਾ ਮਸਾਲਾ ਜਿਹੜਾ ਸੀਗਾ ਉਹ ਖਤਮ ਹੋਇਆ। ਕੱਲ੍ਹ ਮੈਂ ਜੀਰਾ ਭੁੰਨ ਕੇ ਬਣਾਇਆ ਸੀ ਤੇ ਹੁਣ ਕੱਲ੍ਹ ਨੂੰ ਦੂਸਰਾ ਮਸਾਲਾ ਬਣਾਵਾਂਗੇ ਧਨੀਆ ਪਾ ਕੇ। ਤੇ ਲਓ ਜੀ, ਇਹਦੇ 'ਚ ਆਪਾਂ ਪਾਉਂਦੇ ਥੋੜ੍ਹਾ ਜਿਹਾ ਪਾਣੀ। ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਫਿਰ ਦੁਬਾਰਾ ਰਿੰਨਾਂਗੇ, ਕਿਉਂਕਿ ਆਪਣੀ ਸਾਰੀ ਸਬਜ਼ੀ ਦਾ ਜਿਹੜਾ ਹੈਗਾ ਨਾ ਵੀ ਮਸਾਲੇ ਦੇ ਸਿਰ ਤੇ ਹੀ ਹੁੰਦਾ। ਜਿੰਨਾ ਵਧੀਆ ਆਪਣਾ ਮਸਾਲਾ ਭੁੱਜ ਜਾਏਗਾ। ਕਈ ਵਾਰੀ ਹੈ ਨਾ ਗਰਮੀ 'ਚ ਖੜ੍ਹੇ ਹੋਣ ਦਾ ਕਰਕੇ ਉੱਦਾਂ ਹੀ ਕੱਚਾ ਭੁੰਨਾ ਜਿਹਾ ਕਰਕੇ ਸਾਰਾ ਕੁਛ ਵਿੱਚੇ ਸੁੱਟ ਦਿੰਦੀਆਂ, ਉਹ ਨਹੀਂ, ਉੱਤਰ ਕਾਹਲੇ ਪਿਆਂ ਸਬਜ਼ੀ ਨਹੀਂ ਬਣਦੀ। ਸਬਜ਼ੀ ਤਾਂ ਬਣਦੀ ਕੋਲ ਖੜ੍ਹੇ ਹੋ ਕੇ। ਤੇ ਪਸੀਨਾ ਜਦੋਂ ਆਉਂਦਾ ਵਾ, ਮੈਂ ਪੱਖਾ ਵੀ ਬੰਦ ਕੀਤਾ ਹੋਇਆ ਵੀ ਫਿਰ ਆਵਾਜ਼ ਨਹੀਂ ਸਾਫ਼ ਸੁਣਦੀ। ਤੇ ਇਸ ਤਰ੍ਹਾਂ ਆਪਾਂ ਬਣਾਵਾਂਗੇ ਛੋਲਿਆਂ ਦੀ ਸਬਜ਼ੀ। ਤੇ ਇਹ ਦੇਖੋ, ਇਹ ਮਸਾਲਾ ਭੁੱਜਿਆ ਹੋਣਾ ਹੈ, ਖਾਸ ਪਤਾ ਲੱਗਣ ਡਿਆ ਨਾ। ਲਓ ਜੀ, ਆਪਾਂ ਸਬਜ਼ੀ ਇਸ ਤਰ੍ਹਾਂ ਇੰਨਾ ਕੁ ਪਾਣੀ ਪਾਇਆ, ਇਹਨੇ ਹਜੇ ਪਾਣੀ ਨੇ ਸੁੱਕਣਾ ਆ, ਕਾਫੀ ਪਾਣੀ ਸੁੱਕ ਜਾਣਾ ਆ, ਪਰ ਬੱਚੇ ਕਹਿ ਰਹੇ ਸੀ ਵੀ ਥੋੜ੍ਹੀ ਥੋੜ੍ਹੀ ਤਰੀ ਹੋਵੇ, ਤੇ ਤਾਂ ਕਰਕੇ ਫਿਰ ਮੈਂ ਥੋੜ੍ਹੀ ਥੋੜ੍ਹੀ ਤਰੀ ਰਹਿ ਜਾਏਗੀ। ਇੱਕ ਹੁੰਦੇ ਨਾ ਜਿਵੇਂ ਬਿਲਕੁਲ ਰਸ ਮਿਸੇ ਬਣਾਉਂਦੇ ਹਾਂ ਆਪਾਂ ਵੀ ਜਮਾਂ ਸੁੱਕੇ, ਉਸ ਤਰ੍ਹਾਂ ਨਹੀਂ ਬਣਾਏ। ਇਹ ਥੋੜ੍ਹੇ ਜਿਹੇ ਗਰਮੀਆਂ ਵਾਲੇ, ਮਤਲਬ ਥੋੜ੍ਹੀ ਥੋੜ੍ਹੀ ਤਰੀ ਰਹਿ ਜਾਏਗੀ, ਹਜੇ ਤਰੀ ਬਹੁਤ ਸੁੱਕਣੀ ਆ ਤੇ ਬਸ ਮਤਲਬ ਹਜੇ ਅੱਧ ਰਿੱਝੇ ਨੇ। ਲਓ ਜੀ, ਸਬਜ਼ੀ ਕਰੋ ਚੈੱਕ। ਸਬਜ਼ੀ ਨਾ ਆਪ ਹੀ ਪਤਲੀ ਬਣਾਈ ਆ ਥੋੜ੍ਹੀ ਜਿਹੀ, ਬੱਚਿਆਂ ਨੇ ਨਾਲ ਚੌਲ ਬਣਵਾਏ ਹੋਏ ਆ ਤੇ ਇਸ ਕਰਕੇ ਵੀ ਬੱਚਿਆਂ ਨੇ ਨਾਲ ਚੌਲ ਖਾਣੇ ਹੁੰਦੇ ਨਾ। ਇਹ ਹੈਗੀ ਗਰਮੀਆਂ ਵਾਲੀ ਸਬਜ਼ੀ, ਮਤਲਬ ਪਤਲੀ ਪਤਲੀ ਜਿਹੀ। ਤੇ ਤੁਸੀਂ ਸਾਰੇ ਜਣੇ ਦੱਸਿਓ ਵੀ ਤੁਹਾਨੂੰ ਇਹ ਸਬਜ਼ੀ ਗਰਮੀਆਂ ਦੇ ਵਿੱਚ ਇਸ ਤਰ੍ਹਾਂ ਦੀ ਸਬਜ਼ੀ ਠੀਕ ਲੱਗਦੀ ਹੈ। ਜੇਕਰ ਕੋਈ ਵੀ ਤੁਹਾਨੂੰ ਚੀਜ਼ ਨਹੀਂ ਚੰਗੀ ਲੱਗਦੀ ਹੁੰਦੀ ਨਾ, ਪਲੀਜ਼ ਜ਼ਰੂਰ ਦੱਸਿਆ ਕਰੋ ਕਮੈਂਟ ਦੇ ਵਿੱਚ ਕਿ ਇਹ ਚੀਜ਼ ਨੂੰ ਇਸ ਤਰ੍ਹਾਂ ਬਣਾਇਆ ਕਰੋ, ਜਾਂ ਕੋਈ ਵੀ ਕਮੀ ਪੇਸ਼ੀ ਹੁੰਦੀ ਜ਼ਰੂਰ ਦੱਸਿਆ ਕਰੋ। ਤੇ ਪਲੀਜ਼ ਜਿਵੇਂ ਪਿਆਰ ਕਰਦੇ ਹੋ ਉਵੇਂ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।